ਤੇ ਤੇ ਉਹ ਕਹਿੰਦੇ ਜਿਹੜੀ ਮਾਇਆ ਬਾਬਿਆਂ ਦੀ ਦਾਸੀ ਹੈ। ਬਿਲਕੁਲ। ਦੇਖਿਆ ਫਿਰ ਬਾਬਿਆਂ ਦੇ ਪਿੱਛੇ ਪਿੱਛੇ ਕਿਵੇਂ ਮਾਇਆ ਦੌੜੀ ਆਈ, ਹੁਣ ਉੱਡਦੀ ਆਈ ਨਾ ਸੰਘਾ ਸਾਹਿਬ, ਐਵੇਂ ਤਾਂ ਨਹੀਂ ਗਿਆ ਕਿਸੇ ਨੇ। ਸੋ ਗੁਰੂ ਸਾਹਿਬ ਨੇ ਇਹ ਬੜਾ ਸੋਹਣਾ ਸਮਾਂ ਜਿਹੜਾ ਬਖਸ਼ਿਆ। ਸੱਚੇ ਪਾਤਸ਼ਾਹ ਦੇ ਘੱਲੇ ਅਸੀਂ ਆਏ ਆ, ਨਾ ਹੀ ਜੱਗ ਨਾਲ ਸਾਡੀਆਂ ਨੇ ਯਾਰੀਆਂ। ਮੋਢੇ ਚੱਕ ਚੱਕ ਬੱਲੇ ਬੱਲੇ ਹੋਈ ਨਾ, ਮੋਢੇ ਲਾ ਲਾ ਕੇ ਲਈਆਂ ਸਰਦਾਰੀਆਂ।
ਜੀ ਬਈ ਪਰਵਾਨਾ।
ਅਸੀਂ ਅਣਖਾਂ ਨੂੰ ਰਾਜ ਭਾਗ ਮੰਨਿਆ, ਬਹੁਤੇ ਮੰਨੇ ਨਾ ਰਿਵਾਜ ਅਸੀਂ ਜੱਗ ਦੇ। ਸ਼ਮਸ਼ੀਰਾਂ ਨਾਲ ਲਈਆਂ ਸਰਦਾਰੀਆਂ, ਅਸੀਂ ਲੜ ਲੜ ਬੰਨੇ ਲੜ ਪੱਗ ਦੇ। ਕੈਲੀ ਸਾਹਿਬ, ਫਰਮਾਇਸ਼ ਮੇਰੀ ਨਹੀਂ ਹੈਗੀ। ਕਿੱਥੇ ਗਏ ਕੈਲੀ ਭਾਜੀ? ਮੇਰੀ ਨਹੀਂ ਹੈਗੀ, ਭਰਾ ਨੇ ਮੇਰੇ ਕੰਨ 'ਚ ਫੂਕ ਮਾਰੀ ਹੈ। ਉਹ ਕਹਿੰਦੇ ਨਾ ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਉਹ ਕਹਿੰਦੇ ਵੀ ਚਲੋ ਬੁਲਾਵਾ ਆਇਆ, ਬਾਬੇ ਗੁਲਾਬ ਸਿੰਘ ਨੇ ਸਟੇਜ 'ਤੇ ਬੁਲਾਇਆ ਹੈ, ਤੇ ਭਰਾ ਕੈਲੀ ਵੀ ਫਿਰ ਦੌੜਿਆ ਦੌੜਿਆ ਆਇਆ ਹੈ। ਆਜੋ, ਮੇਰੇ ਮੇਰੇ ਵੱਲੋਂ ਨਹੀਂ ਹੈ ਇਹ, ਇਹ ਵੀਰ ਗੁਲਾਬ ਸਿੰਘ ਵੱਲੋਂ ਹੁਕਮ ਹੋਇਆ ਸੀ ਤੁਹਾਡਾ ਨਾਂ ਹੁਣ ਕੀ ਸੁਣਨਾ ਹੈ, ਤੇ ਬਾਬਾ ਜੀ ਨੇ ਦੋ ਸ਼ਬਦ ਸਾਂਝੇ ਕਰਨੇ ਤੁਹਾਡੇ ਨਾਲ।
ਬੜੀ ਅੱਜ ਬੜਾ ਵੱਡਾ ਦਿਨ ਹੈ, ਬੜਾ ਵੱਡਾ ਦਿਨ ਅੱਜ। ਅੱਜ ਦੇ ਦਿਨ ਨੂੰ ਮੇਰਾ ਮਨ ਕਰਦਾ ਹੈ ਜਿਸ ਦਿਨ ਵਿੱਚ ਸਾਡੇ ਨਹੀਂ ਗੁਰਪ੍ਰੀਤ ਸਿੰਘ ਲਾਂਡਰਾ ਤਾਂ ਹੈਗੇ ਹੀ ਆ ਨਾ ਸਾਡੇ ਪਰਵਾਨਾ ਜੀ, ਸਟੇਜ ਤੇ ਪਰਵਾਨਾ ਜੀ ਆ ਗਏ, ਢਾਡੀ ਜਥਾ ਆ ਗਿਆ, ਸਾਰੀ ਇੰਡਸਟਰੀ ਆ ਗਈ। ਮੇਰਾ ਮਨ ਪਤਾ ਕੀ ਕਹਿੰਦਾ? ਮੇਰਾ ਮਨ ਕਹਿੰਦਾ ਅੱਜ ਇਸ ਦਿਨ ਨੂੰ ਸੁਮੇਲ ਨਾਂ ਦੇ ਨਾਂ ਲਾਈਏ। ਸੁਮੇਲ, ਸੁਮੇਲ ਹੋਇਆ ਅੱਜ। ਬਾਬਾ ਗੁਲਾਬ ਸਿੰਘ ਜੀ ਨੇ ਸੁਮੇਲ ਕਰ ਦਿੱਤਾ। ਤੇ ਪਰਵਾਨਾ ਜੀ ਦੇ ਜਿੰਨੇ ਵੀ ਲਫ਼ਜ਼ ਕਹੇ ਆ ਬੜੀ ਕੋਮਲਤਾ ਦੇ ਵਿੱਚ ਗੁਰੂ ਨੂੰ ਪਰਪੱਕ ਰੱਖ ਕੇ ਆਨੰਦ ਆ ਗਿਆ ਬਈ। ਇਹ ਪੈਲਸ ਨਹੀਂ, ਅੱਜ ਇਹ ਇੱਕ ਉਹ ਕੁੰਡ ਬਣ ਗਿਆ ਜਿਸ ਕੁੰਡ ਵਿੱਚ ਇਸ਼ਨਾਨ ਕਰਕੇ ਸਾਰੇ ਕਾਗੋ ਹੰਸ ਕਰੇ। ਢਾਡੀਆਂ ਨੇ ਬਾਰਗਾਹ ਦਿੱਤੀ। ਸੋ ਮੇਰੇ ਵੱਲੋਂ ਬਾਬਾ ਗੁਲਾਬ ਸਿੰਘ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਸਾਡੇ ਅਰਦਾਸੀਏ ਸਿੰਘ ਉਹਨਾਂ ਨੂੰ, ਬਾਬਾ ਜੋਗਾ ਸਿੰਘ ਜੀ ਨੂੰ, ਗੁਰਪ੍ਰੀਤ ਸਿੰਘ ਜੀ ਲਾਂਡਰਾ ਜਿਨ੍ਹਾਂ ਨੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵਾਹ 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 ਕਰਵਾਈ ਹੈ ਔਰ ਜਿਹੜੇ ਕਿ ਬਹੁਤ ਵੱਡੇ ਮਸ਼ਹੂਰ ਹਨ, ਉਹਨਾਂ ਨੇ ਅੱਜ ਇੱਥੇ ਘੋੜੀ ਜਿਹੜੀ ਗਾਈ ਹੈ ਨਾ, ਸਭ ਨੂੰ ਬੈਰਾਗ ਵਿੱਚ ਲਿਆਤਾ ਔਰ ਇਹਦਾ ਜਿਹੜਾ ਸ਼੍ਰੇਆ ਹੈ ਉਹ ਪਰਵਾਨਾ ਜੀ ਨੂੰ ਜਾਂਦਾ। ਜੇ ਪਰਵਾਨਾ ਜੀ ਅੱਜ ਨਾ ਇਸ ਮਹਿਫਲ ਵਿੱਚ ਹੁੰਦੇ, ਸ਼ਾਇਦ ਇਹ ਘੋੜੀ ਨਾ ਗਾਈ ਜਾਂਦੀ।
ਸੱਚ ਹੈ ਜੀ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਆਨੰਦ ਵਰਸਾਇਆ ਸਾਡੇ ਅ, ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਬਾਬਿਆਂ ਨੇ। ਹੁਣ ਅ, ਪਰਵਾਨਾ ਜੀ ਕਹਿੰਦੇ ਸੀ, ਅ, ਸਾਰੇ ਗਾਉਂਦੇ ਸੀ ਤਾਂ ਬਾਬੇ ਸੁਣਦੇ ਸੀ। ਹੁਣ ਬਾਬੇ ਇੱਧਰ ਖੜਨਗੇ, ਅ, ਸਾਡੇ ਕੁਲਵਿੰਦਰ ਭਾਜੀ ਤੇ ਨਾਲ ਸਾਰੰਗ ਜੀ ਇਹ ਗਾਉਣਗੇ, ਉਸ ਤੋਂ ਬਾਅਦ ਫਿਰ ਪੱਗ ਦਾ ਮੁਕਾਬਲਾ ਇੱਧਰੋਂ ਸੁਣਾਂਗੇ। ਬਾਬਿਆਂ ਬਾਬਿਆਂ ਦੀ ਜੁਗਲਬੰਦੀ ਹੋ ਜੇ ਅੱਜ। ਬੜਾ ਸੋਹਣਾ ਮਾਹੌਲ ਬਣਿਆ ਹੋਇਆ ਹੈ। ਔਰ ਅ, ਸਾਡੇ ਅ, ਜਨਾਬ ਕਮਲ ਖਾਨ ਸਾਹਿਬ ਕੈਸਾ ਸੁਰੀਲਾ ਔਰ ਕੈਸਾ ਮਿੱਠਾ ਗਾਉਂਦੇ ਨੇ। ਸੋ ਮੇਰੀ ਭੈਣ ਰਿਸ਼ਕਾ ਕੌਂਸਲ, ਅ, ਸਾਡੇ ਪ੍ਰਾਹੁਣਾ ਸਾਹਿਬ ਕਪਤਾਨ ਜੀ ਬਹੁਤ ਪਿਆਰ ਕਰਦੇ ਨੇ, ਰਿਸ਼ਕਾ ਕੌਂਸਲ ਜੀ ਆਏ ਨੇ, ਸਾਡੇ ਸਿਮਰਨ ਮਹੰਤ ਜੀ ਆਏ ਨੇ ਜਿਨ੍ਹਾਂ ਨੇ ਦੁਆਵਾਂ ਦਿੱਤੀਆਂ। ਔਰ ਮੇਰੀ ਮਾਂ ਅ, ਬਰਸੀਆਂ ਵਾਲੀ, ਅ, ਬੈਰਸੀਆਂ ਵਾਲੀ ਸਰਕਾਰ, ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ, ਜਿੱਥੋਂ ਜਿੱਥੋਂ ਚੱਲ ਕੇ ਆਏ ਹੋ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਮਾਣਕ ਸਾਹਿਬ ਨੇ ਆਪ ਜੀ ਨੂੰ ਸਾਰਿਆਂ ਨੂੰ ਨਿਹਾਲ ਕਰਨਾ ਹੈ ਤੇ ਆ ਮੈਂ ਸਾਹਮਣੇ ਬਹਿ ਕੇ ਸੁਣਦਾ, ਉਧਰੋਂ ਕੈਲੀ ਸਾਹਿਬ, ਉਧਰੋਂ ਲਾਂਡਰਾਂ ਵਾਲੇ ਤੇ ਬਾਬੇ ਪਰਵਾਨੇ ਹੋਣੀ ਵਿੱਚ ਫੈਟ ਕਰ, ਬਾਬਾ ਪਰਵਾਨਾ ਜੀ ਵਿੱਚ ਨਿਹਾਲ, ਰੈਫਰੀ ਸਾਹਿਬ। ਤੇ ਬਹੁਤ ਸੋਹਣਾ ਮਾਹੌਲ ਹੋਣ ਵਾਲਾ ਹੈ। ਬਾਬਾ ਸਰਬਜੀਤ ਸਿੰਘ ਜੀ ਦਿੱਲੀ ਵਾਲੇ, ਤੇ ਮੈਂ ਬੇਨਤੀ ਕਰਦਾ ਸੁਰਾਂ ਦੇ ਸਾਗਰ ਸਾਂਝੀ ਮਹਾਰਾਜ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ ਮਹਾਂਪੁਰਸ਼, ਬਾਬਾ ਜੀ ਇੱਥੇ ਆਉਣਾ ਪੈਣਾ ਤੁਹਾਨੂੰ, ਆਏ ਨਾ ਕਰੋ। ਇਹ ਵੀ ਬਹੁਤ ਟੇਢਾ ਗਾਉਂਦੇ ਨੇ, ਬਹੁਤ ਬਹੁਤ ਟੇਢਾ। ਔਰ ਮੈਂ ਕੈਲੀ ਭਾਜੀ ਨੂੰ ਬਾਬਾ ਜੀ ਤਾਂ ਬੁਲਾਇਆ, ਮੈਂ ਤੁਹਾਨੂੰ ਉੱਥੇ ਬੈਠਿਆਂ ਵੇਖਿਆ ਜਦੋਂ ਤੁਸੀਂ ਭਾਜੀ ਅ, ਗੁਰਲੇਜ ਭੈਣ ਸੁਰ ਲਾਉਂਦੀ ਸੀ, ਤੁਸੀਂ ਗਾ ਰਹੇ ਸੀ, ਬਾਬਾ ਜੀ ਕਹਿੰਦੇ ਸੀ ਕਿਆ ਬਾਤ ਹੈ, ਐਂ ਅੰਦਰੋਂ ਨਿਕਲ ਰਿਹਾ ਸੀ। ਤੇ ਬਾਬਾ ਜੀ ਆ ਜਾਓ। ਤੇ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਹੈ। ਸਾਡੇ ਮਹਾਮੰਡਲੇਸ਼ਵਰ ਸਾਹਿਬ ਉਹ ਵੀ ਬੜੇ ਪਿਆਰ ਨਾਲ ਅ, ਜਦੋਂ ਤੋਂ ਸਮਾਗਮ ਸ਼ੁਰੂ ਹੋਇਆ ਹੈ, ਸਜੇ ਹੋਏ ਨੇ। ਬਾਬਾ ਜੀ ਜੀ ਆਇਆਂ ਨੂੰ, ਇਸੇ ਤਰ੍ਹਾਂ ਸੀਸਾਂ ਬਖਸ਼ਦੇ ਰਹੋ। ਔਰ ਸਾਡਾ ਬਾਈ ਪਾਲ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਉਹਨਾਂ ਨੂੰ ਇਹ ਪੁੱਛਦੇ ਨੇ, ਤੇ ਬੜੇ ਪਿਆਰ ਨਾਲ ਇਹ ਤਸ਼ਰੀਫ ਲੈ ਕੇ ਆਏ ਨੇ। ਅ, ਕੈਲੀ ਭਾਜੀ ਕਦੇ ਆਪਾਂ ਸਮਾਂ ਬਣਿਆ ਇਹਨਾਂ ਦੇ ਆਸ਼ਰਮ ਜਾ ਕੇ ਆਉਣਾ, ਗਰੀਬ ਬੱਚੇ ਨੇ ਜਿਹੜੇ ਜਾਂ ਰੁਲਦੇ ਨੇ ਪਿੰਗਲੇ ਜਿਹੜੇ, ਉਹਨਾਂ ਦੀ ਸਹਾਇਤਾ ਕਰਦੇ ਨੇ, ਇਹਨੂੰ ਸੰਗਲਾਂ ਨਾਲ ਬੰਨ੍ਹਿਆ ਇਹ ਛਡਾਉਂਦੇ ਨੇ ਤੇ ਬੜਾ।